ਐਂ ਖਿੱਚ ਕੇ ਇਧਰ ਨੂੰ ਲਾ ਲਾ ਫਿਰ ਪਾਰ ਚੁੱਕ ਨੂੰ ਪਾਲਾ ਕਰਾਂ।
ਚਾਲੂ ਆ, Gurvinder Sharma.
ਲਓ ਜੀ, ਅੱਜ ਸਾਡਾ ਭਰਾ Gurvinder Sharma, ਜਿਹੜਾ ਕਿ ਜਿਹੜੀ ਅੱਜ ਕੱਲ੍ਹ ਤੁਹਾਨੂੰ ਪਤਾ ਬਾਈ ਵੀ ਧਰਤੀ ਹਰ ਵਕਤ ਜਿਹੜੇ ਸਾਡੇ ਕੁਦਰਤੀ ਜਿਹੜੇ ਪ੍ਰਾਣੀ ਆ ਹਨਾ, ਉਹ ਆਉਂਦੇ ਜਾਂਦੇ ਰਹਿੰਦੇ ਆ। ਅੱਜ ਕਰਮ ਵਾਲਿਆਂ ਸੀ ਵੀ ਸਾਡੇ ਵੀ ਆਇਆ। ਦੇਖੋ ਬਾਈ, ਕਾਲਾ ਕੋਬਰਾ, ਬਿਲਕੁਲ ਕਾਲਾ ਨਾਗ। ਉਹ ਦੇਖੋ, ਦੇਖਿਆ ਬਾਈ? ਦੇਖੋ ਕਿੰਨਾ ਗੌਰ ਨਾਲ।
ਵੱਧ ਕੇ ਮਾਰਦਾ ਹੁੰਦਾ ਇਹ।
ਕੁਛ ਨਹੀਂ ਮਾਰਦਾ। ਦੇਖ ਬਾਈ, ਪੂਰਾ ਐਨ ਸੁੱਖ ਨਾਲ ਕਹਿ ਲਓ ਵੀ ਇੱਧਰ ਆ ਗਿਆ ਬਾਈ, ਇਸ ਪਾਸੇ ਆ ਗਿਆ, ਇਸ ਪਾਸੇ। ਦੇਖੋ ਜੀ, ਐਨ ਪੂਰਾ ਦੇਖੋ, ਦੇਖਿਓ ਬਾਈ ਗੌਰ ਨਾਲ। ਕਿਉਂ ਬਾਈ, ਦੀਂਦਾ ਨਹੀਂ? ਨਹੀਂ, ਐ ਮੂਹਰੋਂ ਨੱਪ ਲੈਣਾ ਨਾ ਮੈਂ ਸਰੀਰ ਹੀ।
ਨਾ ਨਾ ਨਾ, ਬਸ ਛੱਡ ਦੇ, ਛੱਡ ਦੇ।
ਜਿੰਨਾ ਚਿਰ ਉਹ ਕਹਿੰਦੇ ਨੇ ਉਨਾ ਚਿਰ ਕੋਈ ਪੰਗਾ ਨਾ ਲੈ। ਜੇ ਮੈਂ ਉਹਨੇ ਦੱਸਤਾ ਉਹਦਾ ਉਹ ਕਰ ਦਾਂਗੇ ਮੈਂ ਮਤ ਹੁਣ ਬਣਾ ਵੀਡੀਓ।
ਲਓ ਜੀ, ਦੇਖੋ ਬਾਈ, ਐ ਹੈ ਬਣ ਗਈ। ਲਓ ਜੀ ਭਰਾ, ਐਨ ਪੂਰਾ ਕਹਿ ਲਓ ਵੀ ਜਿਹੜਾ ਕਹਿੰਦੇ ਆ ਵੀ ਪਾਣੀ ਨਹੀਂ ਮੰਗਣ ਦਿੰਦਾ, ਉਹ ਚੀਜ਼ ਆ।
ਗਾਰੇ ਮਾਰਦਾ ਨਾ।
ਦੇਖਿਓ ਕਿਰਾ।
ਹਾਂਜੀ, ਇਹ ਹੈਗਾ ਸਪੈਕਟੀਕਲਡ ਕੋਬਰਾ ਬਾਈ ਜੀ, ਪਦਮ ਸੱਪ ਹੈ।
ਹਾਂਜੀ,
ਭਾਰਤ ਦੇ ਸਭ ਤੋਂ ਵੱਧ ਜ਼ਹਿਰੀਲੇ ਸੱਪਾਂ ਚੋਂ ਇੱਕ।
ਠੀਕ ਹੈ ਜੀ।
ਮੈਕਸਿਮਮ ਡੈਥ ਹੈ ਜਿਹੜੀਆਂ ਜਾਂ ਬੰਦੇ ਦੀਆਂ ਮੌਤਾਂ ਹੁੰਦੀਆਂ, ਉਹ ਇਸ ਸੱਪ ਨਾਲ ਹੁੰਦੀਆਂ।
ਹਾਂਜੀ, ਬਿਲਕੁਲ ਬਈ।
ਮਾੜਾ ਜਿਹਾ ਹੱਥ ਹਿਲਾ ਦਾ ਜਾਂ ਨਾ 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 ਬਈ, ਡੰਡਾ ਨਹੀਂ ਲਾਉਣਾ, ਕੁਛ ਨਹੀਂ ਲਾਉਣਾ,
ਦੇਖਿਓ ਬਾਈ, ਦੇਖੋ ਬਾਈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਕੈਮਰੇ ਦੇ ਮੂਹਰੇ ਨਾ ਆਵੇ। ਲਓ ਜੀ, ਸਪੈਕਟੀਕਲਡ ਕੋਬਰਾ ਬਾਈ ਜੀ, ਇਹ ਪਿੰਡ ਦੁੱਲੇ ਵਾਲਾ ਬਾਈ ਦਾ ਮੁਰਗੀ ਫਾਰਮ ਹੈ ਤੇ ਉੱਥੋਂ ਇਹ ਰੈਸਕਿਊ ਕੀਤਾ ਹੈ। ਵਧੀਆ ਗੱਲ ਹੈ, ਬਾਈ ਵਰਗਿਆਂ ਨੇ ਮਾਰਿਆ ਨਹੀਂ, ਕਹਿੰਦੇ ਨਹੀਂ ਤਾਂ ਯਾਰ ਮਾਰ ਦਿੰਨੇ ਆ, ਪਰ ਇਹਨਾਂ ਨੇ ਇਹਨੂੰ ਬਚਾਉਣ ਦੀ ਜਿਹੜੀ ਤਰਜੀਹ ਦਿੱਤੀ ਹੈ। ਸੋ ਜੀਓ ਔਰ ਜੀਨੇ ਦੋ। ਦੇਖੋ, ਮਾਰਨਾ ਕੋਈ ਜ਼ਰੂਰੀ ਨਹੀਂ, ਕਿਉਂਕਿ ਆ ਧਰਤੀ ਸਾਰੀ ਆ, ਖੇਤ ਇਹਨਾਂ ਦੇ ਆ, ਠੀਕ ਹੈ।
ਇਹਨਾਂ ਦੇ ਆ ਬਾਈ, ਬਿਲਕੁਲ।
ਆਪਾਂ ਖੇਤ 'ਚ ਘਰ ਪਾਇਆ ਤਾਂ ਹੁਣ ਇਹ ਜਾਣ ਵੀ ਕਿੱਥੇ?
ਹਾਂਜੀ, ਬਿਲਕੁਲ ਬਾਈ।
ਆਪਾਂ ਇਹਨਾਂ ਨੂੰ ਡਿਸਟਰਬ ਕੀਤਾ।
ਇੱਕ ਕੋਈ ਗੱਟਾ ਦਿਓ ਬਈ। ਆ ਝੋਲਾ ਵਿਹਲਾ ਕਰ ਓਏ,
ਮਨਜੀਤ, ਤੇਰੇ ਕੋਲ ਹੈ ਫੋਨ?
ਹਾਂ ਹੈ।
ਫੋਟੋ ਕਰ ਦੇ
ਇਹ ਵਧੀਆ ਨਹੀਂ ਆਉਣੀ ਜਿਹਦੀ ਆਹ ਹੋਇਆ ਇਹ ਤੋਂ ਹੀ ਲੈ ਲਾਂਗੇ ਬਾਈ ਤੋਂ ਸਾਰੀਆਂ ਠੰਡੇ ਕਰਾ ਲੈਣਾ।
ਇੱਕ ਮਿੰਟ, ਫੋਟੋ ਇਹ ਤੋਂ ਕਰ ਦੇ, ਇਹ ਤੇ ਕਰ ਦੇ।
ਐਂ ਤਾਂ ਕਰ ਦੂੰਗਾ।
ਵੀਡੀਓ ਬਣ ਰਹੀ ਹੈ।
ਬਾਈ ਵਾਲੇ ਤੋਂ ਕਰਦੇ ਨਾ, ਬਾਈ ਵਾਲੇ ਤੋਂ ਕਰਦੇ।
ਨਹੀਂ, ਇਹ ਤਾਂ ਵਧੀਆ, ਇਹਦੇ ਤੇ ਪੂਰੀ ਵਧੀਆ।
ਆਊ ਜੀ ਆਊਗਾ, ਐਂ ਤਾਂ ਬਹੁਤ ਵਧੀਆ ਹੋਊ, ਐਂ ਨਹੀਂ।
ਇਹਨੂੰ ਪਤਾ ਕੀ ਹੈ, ਇਹ ਤਾਂ ਹੋਊਗਾ ਇਹਦਾ ਫਣ ਖੜਾ। ਇਹਨੂੰ ਮਾੜਾ ਜਿਹਾ ਜਾਂ ਤਾਂ ਹੱਥ ਜਾਂ ਚੁੰਨੀ ਜੀ ਲੈ ਕੇ ਮਾੜਾ ਜਿਹਾ ਉਹ ਕਰੇਗਾ।
ਡਿਸਟਰਬ ਕਰਨਾ ਪੈਣਾ ਇਹਨੂੰ।
ਹਾਂ, ਇਹਨੂੰ ਆਕਰਸ਼ਿਤ ਕਰਨਾ ਪਊ। ਆ ਲੈ,
ਕਰ ਬਈ। ਹਾਂ ਝੋਟਿਆ,
ਜੂਨ ਆ ਗਈ।
ਹੁਣ ਕਰ। ਕਿਆ ਬਾਤ ਹੈ, ਬਹੁਤ ਹੈਰਾਨ ਕਰਾਈ ਤੂੰ, ਦਸ ਬਾਰਾਂ ਦਿਨਾਂ ਦਾ ਫਿਰਦਾ ਜੀ।